ਕਹਿੰਦੇ ਨੇ ਸਿੱਖਣ ਅਤੇ ਪੜ੍ਹਨ ਦੀ ਕੋਈ ਉਮਰ ਨਹੀਂ ਹੁੰਦੀ, ਪਰ ਅਜਿਹੀ ਮਿਸਾਲ ਇੱਕ ਛਿੰਦਵਾੜਾ ਦੇ ਵਿੱਚ ਰਹਿਣ ਵਾਲੇ ਪਰਿਵਾਰ ਤੋਂ ਦੇਖਣ ਨੂੰ ਮਿਲਦੀ ਹੈ, ਜਿੱਥੇ ਇੱਕੋ ਪਰਿਵਾਰ ਦੇ ਤਿੰਨ ਪੀੜ੍ਹੀਆਂ ਨੇ ਇਕੱਠਿਆਂ ਇੱਕ ਹਾਲ ਦੇ ਵਿੱਚ ਐਗਜ਼ਾਮ ਦਿੱਤਾ ਹੈ। ਖਬਰ ਸੁਣ ਕੇ ਤੁਹਾਨੂੰ ਹੈਰਾਨੀ ਜ਼ਰੂਰ ਹੋਵੇਗੀ, ਪਰ ਇਹ ਗੱਲ ਸੱਚ ਹੈ। ਤੁਹਾਨੂੰ ਦੱਸਾਂਗੇ ਅੱਗੇ ਕਿ ਆਖਿਰ ਇਹ ਪਰਿਵਾਰ ਕੌਣ ਹੈ, ਕਿੱਥੋਂ ਦੇ ਰਹਿਣ ਵਾਲੇ ਤੇ ਤਿੰਨ ਪੀੜ੍ਹੀਆਂ ਦੇ ਵਿੱਚ ਉਹ ਕਿਹੜੇ-ਕਿਹੜੇ ਲੋਕ ਨੇ ਜਿਨ੍ਹਾਂ ਨੇ ਐਗਜ਼ਾਮ ਦਿੱਤਾ ਹੈ, ਇਮਤਿਹਾਨ ਦਿੱਤਾ ਹੈ ਤੇ ਆਖਿਰ ਉਹਨਾਂ ਨੂੰ ਇਹ ਪੇਪਰ ਜਾਂ ਇਮਤਿਹਾਨ ਦੇਣ ਦੀ ਪ੍ਰੇਰਣਾ ਕਿੱਥੋਂ ਲਈ। ਇੱਕੋ ਹਾਲ ਦੇ ਵਿੱਚ ਤਿੰਨ ਪੀੜ੍ਹੀਆਂ ਦੀ ਪ੍ਰੀਖਿਆ ਇੱਕੋ ਸਮੇਂ ਕਰਾਉਣ ਦਾ ਕੇਂਦਰ ਦੇ ਵਿੱਚ ਇਹ ਪਹਿਲਾ ਮਾਮਲਾ ਸੀ। ਸਿੱਖਣ ਅਤੇ ਪੜ੍ਹਨ ਦੀ ਕੋਈ ਉਮਰ ਨਹੀਂ ਹੁੰਦੀ, ਇਸ ਕਰਕੇ ਛਿੰਦਵਾੜਾ ਦੀ ਸੇਵਾ ਮੁਕਤ ਅਧਿਆਪਕਾ ਸਰੋਜ ਅਰੋੜਾ ਨੇ ਅੱਸੀ ਸਾਲ ਦੀ ਉਮਰ ਦੇ ਵਿੱਚ ਨਾ ਸਿਰਫ ਇਮਤਿਹਾਨ ਦਿੱਤਾ, ਸਗੋਂ ਉਸ ਦੀਆਂ ਅਗਲੀਆਂ ਦੋ ਪੀੜ੍ਹੀਆਂ ਵੀ ਪ੍ਰੀਖਿਆ ਹਾਲ ਵਿੱਚ ਇਕੱਠੇ ਬੈਠੀਆਂ। ਦਾਦੀ ਦੇ ਉਤਸ਼ਾਹ ਤੇ ਨੂੰਹ ਦੇ ਨਾਲ-ਨਾਲ ਪੋਤੇ ਨੂੰ ਵੀ ਪ੍ਰੇਰਿਤ ਕੀਤਾ। ਜ਼ਿਕਰਯੋਗ ਗੱਲ ਇਹ ਹੈ ਕਿ ਇੱਕੋ ਹਾਲ ਦੇ ਵਿੱਚ ਤਿੰਨ ਪੀੜ੍ਹੀਆਂ ਦੇ ਇੱਕੋ ਸਮੇਂ ਪ੍ਰੀਖਿਆ ਦੇਣ ਦਾ ਇਹ ਪਹਿਲਾ ਮਾਮਲਾ ਹੈ। ਸਰੋਜ ਅਰੋੜਾ ਲਗਭਗ ਵੀਹ ਸਾਲ ਪਹਿਲਾਂ ਇੱਕ ਅਧਿਆਪਕ ਵਜੋਂ ਸੇਵਾ ਮੁਕਤ ਹੋਈ ਸੀ, ਪਰ ਅੱਸੀ ਸਾਲ ਦੀ ਉਮਰ ਦੇ ਵਿੱਚ ਉਹ ਇੰਦਰਾ ਗਾਂਧੀ ਓਪਨ ਯੂਨੀਵਰਸਿਟੀ ਦੇ ਛਿੰਦਵਾੜਾ ਸਟੱਡੀ ਸੈਂਟਰ ਦੇ ਵਿੱਚ ਭੋਜਨ ਅਤੇ ਪੋਸ਼ਣ ਦੇ ਵਿੱਚ ਡਿਪਲੋਮਾ ਲਈ ਹਾਜ਼ਰ ਹੋਈ। ਖਾਸ ਗੱਲ ਇਹ ਹੈ ਕਿ ਉਹਨਾਂ ਨੇ ਖੁਦ ਇਮਤਿਹਾਨ ਦਿੱਤਾ, ਨਾਲ ਹੀ ਉਹਨਾਂ ਦੀ ਨੂੰਹ ਡਾਕਟਰ ਸੁਨੀਤਾ ਅਰੋੜਾ ਅਤੇ ਪੋਤਰੇ ਓਮ ਬੱਤਰਾ ਨੇ ਵੀ ਉਹਨਾਂ ਦੇ ਨਾਲ ਉਸੇ ਹਾਲ ਦੇ ਵਿੱਚ ਬੈਠ ਕੇ ਐਸੇ ਕੋਰਸ ਦੇ ਲਈ ਇਮਤਿਹਾਨ ਦਿੱਤਾ। ਤਾਂ ਦੱਸ ਦਈਏ ਕਿ ਸੇਵਾ ਮੁਕਤ ਅਧਿਆਪਕ ਦੇ ਪਤੀ ਇੰਜੀਨੀਅਰ ਬੀਰਬਲ ਅਰੋੜਾ ਦਾ ਫਰਵਰੀ ਮਹੀਨੇ ਦੇ ਵਿੱਚ ਦੇਹਾਂਤ ਹੋ ਗਿਆ ਸੀ, ਜਿਸ ਕਾਰਨ ਉਹ ਖੁਦ ਅਤੇ ਉਸਦੇ ਪਰਿਵਾਰ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ। ਪੂਰੇ ਪਰਿਵਾਰ ਵਿੱਚੋਂ ਨਕਾਰਾਤਮਕ ਸੋਚਾਂ ਨੂੰ ਦੂਰ ਕਰਨ ਤੇ ਲੋਕਾਂ ਨੂੰ ਸੁਨੇਹਾ ਦੇਣ ਦੇ ਉਦੇਸ਼ ਨਾਲ ਉਸਨੇ ਪੜ੍ਹਾਈ ਜਾਰੀ ਰੱਖੀ ਅਤੇ ਪ੍ਰੀਖਿਆ ਹਾਲ ਦੇ ਵਿੱਚ ਬੈਠ ਕੇ ਪ੍ਰੀਖਿਆ ਵੀ ਦਿੱਤੀ। ਉਦਾਸੀ ਤੋਂ ਬਾਹਰ ਆ ਕੇ ਪੂਰੇ ਜੋਸ਼ ਅਤੇ ਉਤਸ਼ਾਹ ਨਾਲ ਉਸਨੇ ਆਪਣੇ ਪਰਿਵਾਰ ਨੂੰ ਇਕਜੁੱਟ ਕੀਤਾ ਅਤੇ ਪੜ੍ਹਾਈ ਸ਼ੁਰੂ ਕੀਤੀ।